ਅਨੰਤ ਰਾਧਿਕਾ ਦੀ ਪ੍ਰੀ ਵੈਡਿੰਗ 'ਚ ਚਾਰ ਚੰਦ ਲਗਾਉਣ ਜਾਮਨਗਰ ਪਹੁੰਚੇ ਦਲਜੀਤ ਦੋਸਾਂਝ।
મજામાં.
ਕਰੀਨਾ ਕਪੂਰ ਨੇ ਵੀ ਸਟੇਜ ਦੇ ਉੱਤੇ ਆ ਕੇ ਦਲਜੀਤ ਦੇ ਗਾਣਿਆਂ ਤੇ ਦਿੱਤੀ ਧਮਾਕੇਦਾਰ ਪਰਫਾਰਮੈਂਸ। ਇੱਕ ਮਾਰਚ ਤੋਂ ਤਿੰਨ ਮਾਰਚ ਤੱਕ ਜਾਮਨਗਰ ਦੇ ਵਿੱਚ ਅੰਬਾਨੀ ਪਰਿਵਾਰ ਦੇ ਅਨੰਤ ਰਾਧਿਕਾ ਦੀ ਪ੍ਰੀ ਵੈਡਿੰਗ ਚੱਲ ਰਹੀ ਹੈ। ਇਸ ਫੰਕਸ਼ਨ ਦੇ ਵਿੱਚ ਦੇਸ਼ ਵਿਦੇਸ਼ ਦੀਆਂ ਜਾਨੀਆਂ ਮਾਨੀਆਂ ਹਸਤੀਆਂ ਪਹੁੰਚ ਰਹੀਆਂ ਨੇ। ਹੁਣ ਇਸ ਲਿਸਟ ਦੇ ਵਿੱਚ ਦਲਜੀਤ ਦੋਸਾਂਝ ਦਾ ਵੀ ਨਾਮ ਜੁੜ ਚੁੱਕਿਆ। ਦਲਜੀਤ ਦੋਸਾਂਝ ਦੋ ਮਾਰਚ ਨੂੰ ਜਾਮਨਗਰ ਦੇ ਵਿੱਚ ਆਪਣੀ ਪੂਰੀ ਟੀਮ ਦੇ ਨਾਲ ਪਹੁੰਚੇ ਸੀ ਤੇ ਰਿਪੋਰਟਸ ਦੇ ਮੁਤਾਬਿਕ ਅਨੰਤ ਰਾਧਿਕਾ ਦੀ ਪ੍ਰੀ ਵੈਡਿੰਗ ਦੇ ਵਿੱਚ ਦਲਜੀਤ ਦੋਸਾਂਝ ਦੀ ਜ਼ਬਰਦਸਤ ਪਰਫਾਰਮੈਂਸ ਹੋਣ ਵਾਲੀ ਸੀ ਤੇ ਦੱਸ ਦਈਏ ਕਿ ਪਰਫਾਰਮੈਂਸ ਹੋ ਚੁੱਕੀ ਹੈ। ਦਲਜੀਤ ਦੋਸਾਂਝ ਦੀਆਂ ਸਟੇਜ ਤੋਂ ਲਾਈਵ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਦਲਜੀਤ ਦੋਸਾਂਝ ਮਹਿਫਿਲ ਦੇ ਵਿੱਚ ਰੌਣਕਾਂ ਬੰਨ੍ਹਦੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਕਿ ਦਲਜੀਤ ਦੋਸਾਂਝ ਜਦੋਂ ਪਹੁੰਚੇ ਸੀਗੇ ਤਾਂ ਪਹਿਲੇ ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋਈਆਂ ਸੀ, ਜਿਸ ਦੇ ਵਿੱਚ ਦਲਜੀਤ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਨਜ਼ਰ ਆ ਰਹੇ ਸੀਗੇ ਤੇ ਕਾਫੀ ਜ਼ਿਆਦਾ ਸਟਾਈਲਿਸ਼ ਲੱਗ ਰਹੇ ਸੀਗੇ। ਜਿਸ ਤੋਂ ਬਾਅਦ ਦਲਜੀਤ ਦੋਸਾਂਝ ਜਦੋਂ ਸਟੇਜ ਤੇ ਪਹੁੰਚਦੇ ਨੇ ਤੇ ਕਰੀਨਾ ਕਪੂਰ ਵੀ ਉੱਥੇ ਹੁੰਦੀ ਹੈ, ਜਿਸ ਦੇ ਨਾਲ ਦਲਜੀਤ ਦੋਸਾਂਝ ਡਾਂਸ ਕਰਦੇ ਹੋਏ ਨਜ਼ਰ ਆਉਂਦੇ ਆ ਤੇ ਇਸ ਦੇ ਨਾਲ ਹੀ ਦਲਜੀਤ ਕਰੀਨਾ ਨੂੰ ਕੰਪਲੀਮੈਂਟ ਵੀ ਦਿੰਦੇ ਆ ਵੀ ਹੋਊਗੀ ਕੋਈ Rihana, ਪਰ ਸਾਡੇ ਲਈ ਤਾਂ ਆਹੀ Rihana ਹੈ। ਜਿਸ ਤੋਂ ਬਾਅਦ ਕਰੀਨਾ ਕਪੂਰ ਵੀ ਦਲਜੀਤ ਦੋਸਾਂਝ ਦੇ ਗਾਣਿਆਂ ਤੇ ਡਾਂਸ ਕਰਦੀ ਹੈ। ਇਸ ਦੇ ਨਾਲ ਹੀ ਦੱਸਦੇ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਜੋ ਆ ਅੰਬਾਨੀਜ਼ ਜੋ ਆ ਦਲਜੀਤ ਦੋਸਾਂਝ ਦੇ ਨਾਲ ਗੁਜਰਾਤੀ ਭਾਸ਼ਾ ਦੇ ਵਿੱਚ ਗੱਲਬਾਤ ਕਰਦੇ ਹੋਏ ਨਜ਼ਰ ਆਉਂਦੇ ਆ ਤੇ ਦਲਜੀਤ ਦੋਸਾਂਝ ਵੀ ਉਸੇ ਭਾਸ਼ਾ ਦੇ ਵਿੱਚ ਉਹਨਾਂ ਨੂੰ ਜਵਾਬ ਦਿੰਦੇ ਆ ਤੇ ਬਹੁਤ ਸਾਰੀਆਂ ਹੋਰ ਵੀਡੀਓਜ਼ ਵੀ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਇਹ ਤਿੰਨ ਦਿਨਾਂ ਦਾ ਫੰਕਸ਼ਨ ਹੈ, ਯਾਨੀ ਕਿ ਅੱਜ ਦੇ ਦਿਨ ਇਹ ਫੰਕਸ਼ਨ ਜੋ ਆ ਖਤਮ ਹੋਣ ਵਾਲਾ ਹੈ ਤੇ ਬਾਲੀਵੁੱਡ ਦੇ ਬਹੁਤ ਸਾਰੇ ਸਿਤਾਰੇ ਇਸ ਵਿਆਹ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਹਾਲੀਵੁੱਡ ਸਟਾਰ Rihana ਵੀ ਇਸ ਪ੍ਰੀ ਵੈਡਿੰਗ ਫੰਕਸ਼ਨ 'ਚ ਸ਼ਾਮਿਲ ਹੋਈ ਸੀ, ਜਿਨ੍ਹਾਂ ਦੇ ਵੱਲੋਂ ਜ਼ਬਰਦਸਤ ਪਰਫਾਰਮੈਂਸ ਦਿੱਤੀ ਗਈ ਸੀ। ਇਸ ਤੋਂ ਇਲਾਵਾ ਦੱਸ ਦਈਏ ਕਿ ਤਾਂ ਇਸ ਦੇ ਨਾਲ ਹੀ ਬਿਲੀਨੀਅਰ ਬਿਜ਼ਨਸਮੈਨ ਬਿਲ ਗੇਟਸ ਵੀ ਇਸ ਪ੍ਰੋਗਰਾਮ 'ਚ ਸ਼ਾਮਿਲ ਹੋਏ ਸੀ। ਇਸ ਤੋਂ ਇਲਾਵਾ ਬਾਲੀਵੁੱਡ ਦੀਆਂ ਤਮਾਮ ਹਸਤੀਆਂ ਨੇ ਵੀ ਇਸ ਫੰਕਸ਼ਨ 'ਚ ਸ਼ਿਰਕਤ ਕੀਤੀ ਸੀ, ਜਿਨ੍ਹਾਂ ਦੀਆਂ ਸੋਸ਼ਲ ਮੀਡੀਆ ਉੱਤੇ ਡਾਂਸ ਕਰਦੇ ਦੀਆਂ, ਪਾਰਟੀ ਨੂੰ ਇੰਜੋਏ ਕਰਦੇ ਦੀਆਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋਈਆਂ ਨੇ ਤੇ ਲੋਕਾਂ ਦੇ ਵੱਲੋਂ ਵੀ ਇਹਨਾਂ ਤਸਵੀਰਾਂ ਨੂੰ, ਇਹਨਾਂ ਵੀਡੀਓਜ਼ ਨੂੰ ਕਾਫੀ ਜ਼ਿਆਦਾ ਪਿਆਰ ਕੀਤਾ ਜਾ ਰਿਹਾ। ਤੇ ਉਹਦੀ ਦੱਸਦੇ ਦਲਜੀਤ ਦੋਸਾਂਝ ਨੂੰ ਵੀ ਹਰ ਕਿਸੇ ਵੱਲੋਂ ਉਡੀਕਿਆ ਜਾ ਰਿਹਾ ਸੀਗਾ ਤੇ ਜਦੋਂ ਦਲਜੀਤ ਦੋਸਾਂਝ ਆਏ ਨੇ ਤੇ ਉਹਨਾਂ ਦੇ ਵੱਲੋਂ ਵੀਡੀਓਜ਼ ਸ਼ੇਅਰ ਕੀਤੀਆਂ ਗਿਆ ਤੇ ਲੋਕਾਂ ਦੇ ਵੱਲੋਂ ਬਹੁਤ ਸਾਰੀ ਐਕਸਾਈਟਮੈਂਟ ਜੋ ਆ ਇਹਨਾਂ ਵੀਡੀਓਜ਼ ਨੂੰ ਲੈ ਕੇ ਦਿਖਾਈ ਗਈ ਹੈ ਤੇ ਬਹੁਤ ਸਾਰਾ ਪਿਆਰ ਦਲਜੀਤ ਦੋਸਾਂਝ ਨੂੰ ਇਹਨਾਂ ਵੀਡੀਓਜ਼ ਕਰਕੇ ਹੀ ਮਿਲ ਰਿਹਾ ਤੇ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾ ਰਿਹਾ। ਤੇ ਦੱਸ ਦਈਏ ਕਿ ਕੁਝ ਹੀ ਮਿੰਟਾਂ ਦੇ ਵਿੱਚ ਇਹ ਵੀਡੀਓ ਜੋ ਆ ਸੋਸ਼ਲ ਮੀਡੀਆ ਉੱਤੇ ਬੁਰੇ ਤਰੀਕੇ ਦੇ ਨਾਲ ਵਾਇਰਲ ਹੋ ਚੁੱਕੀ।